ਹਾਂਜੀ ਦੋਸਤੋ, ਕੀ ਹਾਲ ਚਾਲ ਜੋ? ਹੋਰ ਸਾਰੇ ਠੀਕ ਹੋ? ਹਾਂਜੀ, ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਸ਼ਰਦਾਈ, ਠੰਡੀ ਮਿੱਠੀ ਦਮਦਾਰ ਸ਼ਰਦਾਈ। ਉਹਦੇ ਵਿੱਚ ਕਿਹੜੀਆਂ ਕਿਹੜੀਆਂ ਦਸ ਗਿਆਰਾਂ ਚੀਜ਼ਾਂ ਪੈਣਗੀਆਂ, ਆਓ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਚਾਰ ਤੋਂ ਪੰਜ ਬਦਾਮ ਪਾ ਲਓ, ਫਿਰ ਲਗਭਗ ਇੰਨੇ ਕੁ ਕਾਜੂ ਪਾ ਲਓ, ਕੰਚ ਦੇ ਗਲਾਸ 'ਚ ਪਾ ਲਓ ਜਾਂ ਕਿਸੇ ਹੋਰ ਭਾਂਡੇ 'ਚ। ਫਿਰ ਆਹ ਮਗਜ ਪਾ ਲਓ, ਇੰਨੇ ਕੁ ਮਗਜ ਪਾ ਲਓ। ਫਿਰ ਆਹ ਖਸਖਸ ਹੈ, ਚਿੱਟੀ ਖਸਖਸ, ਲਗਭਗ ਇੰਨੀ ਕੁ ਚਿੱਟੀ ਖਸਖਸ ਪਾ ਲਓ। ਉਸ ਤੋਂ ਬਾਅਦ 'ਚ ਇਹ ਕਾਲੀ ਖਸਖਸ ਹੈ, ਇੰਨੀ ਕੁ ਕਾਲੀ ਖਸਖਸ ਪਾ ਲਓ। ਉਸ ਤੋਂ ਬਾਅਦ 'ਚ ਕਾਲੀਆਂ ਮਿਰਚਾਂ ਨੇ, ਦਸ ਤੋਂ ਪੰਦਰਾਂ ਕਾਲੀਆਂ ਮਿਰਚਾਂ ਪਾਉਣੀਆਂ ਨੇ। ਉਸ ਤੋਂ ਬਾਅਦ 'ਚ ਦੋਸਤੋ ਸੌਂਫ ਹੈ, ਲਗਭਗ ਅੱਧਾ ਕੁ ਚਮਚਾ ਸੌਂਫ ਦਾ ਪਾ ਲਓ। ਉਸ ਤੋਂ ਬਾਅਦ 'ਚ ਚਾਰ ਤੋਂ ਪੰਜ ਹਰੀਆਂ ਇਲਾਇਚੀਆਂ, ਚਾਰ ਤੋਂ ਪੰਜ ਪਾ ਸਕਦੇ ਹੋ। ਉਸ ਤੋਂ ਬਾਅਦ ਗੁਲਾਬ ਦੇ ਫੁੱਲ ਨੇ, ਥੋੜ੍ਹੇ ਇੰਨੇ ਕੁ ਗੁਲਾਬ ਦੇ ਫੁੱਲ ਪਾ ਲਵੋ। ਉਸ ਤੋਂ ਬਾਅਦ 'ਚ ਲਗਭਗ ਮਿਸ਼ਰੀ ਪਾਉਣੀ ਹੈ ਧਾਗੇ ਵਾਲੀ, ਚੀਨੀ ਨਹੀਂ ਪਾਉਣੀ ਇਹਦੇ ਵਿੱਚ। ਆਹ ਦੁੱਧ ਹੋ ਗਿਆ। ਆਈਟਮਾਂ ਸਾਰੀਆਂ ਦੇਖ ਲਓ: ਬਦਾਮ, ਕਾਜੂ, ਮਗਜ, ਚਿੱਟੀ ਖਸਖਸ, ਕਾਲੀ ਖਸਖਸ, ਕਾਲੀਆਂ ਮਿਰਚਾਂ, ਸੌਂਫ, ਹਰੀ ਇਲਾਇਚੀ ਅਤੇ ਗੁਲਾਬ ਦੇ ਫੁੱਲ, ਧਾਗੇ ਵਾਲੀ ਮਿਸ਼ਰੀ ਹੈ ਅਤੇ ਇਹ ਦੁੱਧ ਹੈ। ਆਹ ਕੰਚ ਦੇ ਗਲਾਸ ਵਿੱਚ ਇਹ ਦੋ ਤੋਂ ਤਿੰਨ ਗਲਾਸ ਦੋਸਤੋ ਬਣ ਜਾਣਗੇ। ਇਹਨੂੰ ਰਾਤ ਭਰ ਭਿਉਂ ਕੇ ਰੱਖਣਾ, ਸਵੇਰੇ ਜਾਂ ਸ਼ਾਮ ਨੂੰ ਤੁਸੀਂ ਬਣਾ ਸਕਦੇ ਹੋ। ਹਾਂਜੀ, ਹੁਣ ਆਪਾਂ ਜਿਹੜਾ ਰਾਤ ਭਰ ਆਹ ਸਮਾਨ ਭਿਉਂ ਕੇ ਰੱਖਿਆ ਸੀਗਾ ਸ਼ਰਦਾਈ ਵਾਸਤੇ, ਇਹਨੂੰ ਇੱਕ ਜੱਗ 'ਚ ਪਾ ਲਵਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਸਾਰਾ ਇਹਨੂੰ ਪਾਣੀ ਦੇ ਵਿੱਚ ਹੀ ਭਿਉਣਾ ਰਾਤ ਨੂੰ ਸਮਾਨ। ਇਹਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਦੁੱਧ ਪਾਵਾਂਗੇ ਇੱਕ ਵਾਰੀ। ਹੁਣ ਆਪਾਂ ਆਹ ਹੈਂਡੀ ਹੈ, ਮਿਕਸੀ 'ਚ ਚਲਾ ਸਕਦੇ ਹੋ, ਹੈਂਡੀ ਵੀ ਚਲਾ ਸਕਦੇ ਹੋ ਤੁਸੀਂ। ਜੇ ਤੁਸੀਂ ਲਓ ਜੀ, ਤਿੰਨ ਚਾਰ ਮਿੰਟ 'ਚ ਹੈਂਡੀ ਮਾਰ ਕੇ ਸ਼ਰਦਾਈ ਬਿਲਕੁਲ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਇਹਨੂੰ ਪੁਣਾਂਗੇ। ਤੁਸੀਂ ਕੱਪੜੇ ਛਾਣ ਵੀ ਕਰ ਸਕਦੇ ਹੋ।
ਹੁਣ ਆਪਾਂ ਛਾਣ ਲਈ ਜੀ। ਆਪਾਂ ਖਾ ਵੀ ਸਕਦੇ ਹਾਂ ਜਾਂ ਪਸ਼ੂਆਂ ਨੂੰ ਵੀ ਪਾ ਸਕਦੇ ਹਾਂ, ਆਪਣੀ ਮਰਜ਼ੀ ਹੈ। ਅਤੇ ਹੁਣ ਦੋ ਤੋਂ ਤਿੰਨ ਗਲਾਸ ਤਿਆਰ ਹੋ ਚੁੱਕੇ ਨੇ। ਠੰਡੀ ਮਿੱਠੀ ਦਮਦਾਰ ਸ਼ਰਦਾਈ ਤੁਸੀਂ ਕੁੰਡੇ ਵਿੱਚ ਵੀ ਬਣਾ ਸਕਦੇ ਹੋ, ਪਰ ਟਾਈਮ ਘੱਟ ਹੋਣ ਕਰਕੇ ਇੱਕ ਗਲਾਸ ਹੋਰ ਬਚ ਗਿਆ। ਘਰੇ ਬਣਾ ਕੇ ਪੀਓ, ਤਾਕਤਵਰ ਚੀਜ਼ ਹੈ। Thank you.